ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ ਅੱਖਾਂ ਬਾਰੇ, ਅੱਖਾਂ ਦੇ ਐਨਕਾਂ ਜਿਵੇਂ ਬੱਚਿਆਂ ਦੇ ਲੱਗੀਆਂ ਤੇ ਜਾਂ ਜਿਵੇਂ ਹੁਣ ਮੇਰੇ ਵਰਗੀਆਂ ਹੈਗੀਆਂ 44-45 ਸਾਲ ਦੀਆਂ, ਤੇ ਵੀ ਇਹਨਾਂ ਦੀ ਨਿਗਾਹ ਹੁਣ ਉਮਰ ਦੇ ਹਿਸਾਬ ਆਪਣੀ ਨਿਗਾਹ ਦਿਨੋਂ ਦਿਨ ਘਟਦੀ ਹੈ, ਤੇ ਇਹਨੂੰ ਆਪਾਂ ਇੱਕ ਥਾਂ ਰੱਖਣ ਲਈ ਵੀ ਜ਼ਿਆਦਾ ਘਟੇ ਨਾ, ਤੇ ਆਪਾਂ ਤੁਹਾਡੇ ਲਈ ਕੁਝ ਨੁਕਤੇ ਲੈ ਕੇ ਆਏ ਹਾਂ ਜੀ, ਤੇ ਤੁਸੀਂ ਵੀ ਇਹ ਵਰਤਿਓ। ਤੇ ਸਾਡੇ ਬੱਚੇ ਦੀਆਂ ਤਾਂ ਐਨਕਾਂ ਲਹਿ ਗਈਆਂ ਜੀ, ਤੇ ਪਰਮਾਤਮਾ ਕਰੇ ਤੁਹਾਡਿਆਂ ਦੀਆਂ ਵੀ ਐਨਕਾਂ ਉੱਤਰ ਜਾਣ ਤੇ ਆਪਣੀ ਨਿਗਾਹ ਜਿੱਥੇ ਹੈ ਇੱਥੇ ਹੀ ਖੜ੍ਹ ਜੇ, ਦੂਜਾ ਜ਼ਿਆਦਾ ਡਾਊਨ ਨਾ ਹੋਵੇ ਜੀ। ਤੇ ਹੁਣ ਜੇ ਆਪਾਂ ਕਹੀਏ ਵੀ ਆਪਣੀ ਨਿਗਾਹ ਵੱਧ ਜੂ, ਇਹ ਤਾਂ ਮੁਸ਼ਕਲ ਆ ਜੀ, ਕਿਉਂਕਿ ਹੁਣ ਆਪਾਂ ਤਾਂ 40 ਦਾ ਪੜਾਅ ਪੂਰਾ ਕਰ ਚੁੱਕੇ ਹਾਂ। ਹੁਣ ਤਾਂ 45 40 44 45 ਸਾਲ ਦੀ ਉਮਰ ਆਪਣੀ ਹੋ ਗਈ ਹੈ, ਤੇ ਹੁਣ ਆਪਣੀਆਂ ਤਾਂ ਉਤਰਨੀਆਂ ਮੁਸ਼ਕਲ ਆ। ਪਰ ਇੰਨਾ ਕੁ ਵੀ ਆਪਾਂ ਇੱਥੇ ਹੀ ਖੜ੍ਹੀ ਰਵੇ ਨਿਗਾਹ ਤੇ ਵੀ ਚਲੋ ਆਪਰੇਸ਼ਨਾਂ ਤੋਂ ਬਚੀਏ, ਤੇ ਦਿਨੋਂ ਦਿਨ ਨਹੀਂ, 6 ਮਹੀਨੇ ਬਾਅਦ ਜਦੋਂ ਚੈੱਕ ਕਰਾਉਂਦੇ ਇੱਕ ਅੱਧਾ ਨੰਬਰ ਘੱਟ ਜਾਂਦਾ ਸੀ ਅੱਗੇ ਮੇਰਾ। ਤੇ ਹੁਣ ਜਦੋਂ ਦਾ ਮੈਂ ਇਹ ਨੁਕਤਾ ਵਰਤਣ ਲੱਗੀ ਹਾਂ, ਹੁਣ 2 ਸਾਲਾਂ ਤੋਂ ਮੇਰੀ ਨਿਗਾਹ ਇੱਥੇ ਹੀ ਰਹਿ ਗਈ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਇਹਦੇ ਲਈ ਤੁਸੀਂ ਕੀ ਲੈਣਾ ਜੀ। ਤੁਸੀਂ ਲੈਣੀ ਹੈ ਜੀ ਸੌਂਫ, 100 ਗ੍ਰਾਮ ਤੁਸੀਂ ਸੌਂਫ ਲੈਣੀ ਹੈ, 100 ਗ੍ਰਾਮ ਹੀ ਤੁਸੀਂ ਲੈਣੀ ਹੈ ਜੀ ਤਾਗਾ ਮਿਸ਼ਰੀ, ਤੇ 100 ਗ੍ਰਾਮ ਤੁਸੀਂ ਲੈਣੀ ਹੈ ਜੀ ਕਾਲੀ ਮਿਰਚ, ਤੇ 100 ਗ੍ਰਾਮ ਤੁਸੀਂ ਲੈਣੇ ਆ ਬਦਾਮ। ਇਹ ਚਾਰੇ ਚੀਜ਼ਾਂ ਨੂੰ ਪੀਸ ਕੇ ਜੀ ਪਾਊਡਰ ਬਣਾ ਲਓ, ਜਮਾਂ ਵਧੀਆ ਫਾਈਨ ਪਾਊਡਰ ਬਣਾ ਲਓ। ਤੇ ਬੱਚਿਆਂ ਲਈ ਬਣਾਉਂਦੇ ਆ ਤਾਂ ਵਿੱਚ ਥੋੜ੍ਹੀਆਂ ਜਿਹੀਆਂ ਇਲਾਇਚੀਆਂ ਪਾ ਲਓ ਜੀ, ਇਲਾਇਚੀ, ਹਰੀ ਇਲਾਇਚੀ ਪਾ ਲਓ ਵਿੱਚ, 5-10 ਪਾ ਸਕਦੇ ਪੀਸ। ਤੇ ਇਹਨਾਂ ਨੂੰ ਬਰੀਕ ਪਾਊਡਰ ਬਣਾ ਲਓ। ਤੇ ਜਦੋਂ ਆਪਾਂ ਸ਼ਾਮ ਨੂੰ ਦੁੱਧ ਪੀਂਦੇ ਹਾਂ, ਉਦੋਂ ਇੱਕ ਚਮਚਾ ਦੁੱਧ 'ਚ ਪਾ ਲਿਆ ਕਰੋ ਤੁਸੀਂ। ਜਿਵੇਂ ਦੁੱਧ ਆਪਾਂ ਨੂੰ ਉਬਾਲਾ ਦੇਤਾ ਆਪਾਂ ਦੁੱਧ ਨੂੰ, ਉਹਦੇ ਇੱਕ ਚਮਚਾ ਪਾ ਕੇ ਤੇ ਦੁੱਧ ਨੂੰ ਇੱਕ ਗਲਾਸ, ਇੱਕ ਜਾਣੇ ਲਈ ਇੱਕ ਚਮਚਾ ਜੀ, ਇੱਕ ਗਲਾਸ ਦੁੱਧ ਦਾ ਪੀਂਦੇ ਹੋ ਚਾਹੇ ਅੱਧਾ ਪੀਂਦੇ ਹੋ, ਜਿੰਨਾ ਵੀ ਪੀਂਦੇ ਹੋ ਤੁਸੀਂ, ਇੱਕ ਚਮਚਾ ਤੁਹਾਡੇ ਲਈ ਇਹ। ਤੇ ਤੁਸੀਂ ਇਹ ਵਿੱਚ ਪਾ ਕੇ ਦੁੱਧ ਨੂੰ ਉਸੇ ਤਰ੍ਹਾਂ ਰੱਖ ਦੇਣਾ। ਜਦੋਂ ਵੀ ਤੁਸੀਂ ਹੁਣ ਪੀਣ ਯੋਗ ਹੋ ਗਿਆ, ਵੀ ਆਪਾਂ ਗੁਣਗੁਣਾ ਜਿਹਾ ਦੁੱਧ ਹੀ ਪੀਂਦੇ ਹੁੰਦੇ, ਵੇਖ ਜ਼ਿਆਦਾ ਗਰਮ ਨਹੀਂ ਪੀਂਦੇ, ਪਰ ਠੰਡੇ ਦੁੱਧ 'ਚ ਬਿਲਕੁਲ ਨਹੀਂ ਪਾਉਣਾ ਜੀ, ਇਹ ਮੈਂ ਤੁਹਾਨੂੰ ਦੱਸੀ ਨਹੀਂ, ਗਰਮ ਦੁੱਧ 'ਚ ਹੀ ਪਾਉਣੀ ਹੈ। ਪਾ ਕੇ ਉਸ ਤੋਂ ਬਾਅਦ ਜਦੋਂ ਹੁਣ ਪੀਣ ਯੋਗ ਹੋ ਗਿਆ ਦੁੱਧ, ਕੋਸਾ ਜਿਹਾ ਗੁਣਗੁਣਾ ਜਿਹਾ ਰਹਿ ਗਿਆ ਵੀ ਇੰਨਾ ਕੁ ਗਰਮ ਮੈਂ ਪੀ ਲੂੰਗਾ, ਤੇ ਉਦੋਂ ਤੁਸੀਂ ਇਹਨੂੰ ਪੋਣੀ ਨਾਲ ਛਾਣ ਲਿਓ। ਛਾਣ ਕੇ ਤੇ ਫਿਰ ਤੁਸੀਂ ਪੀ ਲਿਓ। ਕਈ ਵਾਰ ਐਂ ਨਾ ਸੌਂਫ ਦੇ ਥੋੜ੍ਹੇ ਜਿਹੇ ਛਿੱਲੜ ਜਿਹੇ ਵੱਡੇ ਹੋ ਜਾਂਦੇ, ਰਹਿ ਜਾਂਦੇ, ਕਈ ਵਾਰ ਜ਼ਿਆਦਾ ਬਰੀਕ ਸੌਂਫ ਨਹੀਂ ਪੀਸੀ ਜਾਂਦੀ, ਤੇ ਉਦੋਂ ਇਹਨੂੰ ਪੋਣੀ ਨਾਲ ਪੁਣ ਲਿਆ, ਪੁਣ ਕੇ ਤੇ ਫਿਰ ਤੁਸੀਂ ਪੀ ਲਿਆ। ਇਸ ਤਰ੍ਹਾਂ ਤੁਸੀਂ ਪੀਓਗੇ, ਤੁਹਾਨੂੰ ਇਹ ਮਹੀਨੇ ਡੇਢ ਮਹੀਨੇ 'ਚ ਹੀ ਪਤਾ ਲੱਗ ਜੂ। ਜੇ ਤੁਹਾਡੀਆਂ ਅੱਖਾਂ ਦੇ ਪਾਸੇ ਸੋਜ ਹੈ, ਤੁਹਾਨੂੰ ਉਹ ਤੋਂ ਵੀ ਕਾਫੀ ਫਾਇਦਾ ਹੋਊਗਾ। ਜੇ ਤੁਹਾਡਾ ਨਿਗਾਹ ਨਾਲ ਸਿਰ ਦੁਖਦਾ, ਕਿ ਨਿਗਾਹ ਜਿਵੇਂ ਜਿਵੇਂ ਡਾਊਨ ਹੋਈ ਜਾਂਦੀ, ਆਪਣਾ ਕਮਜ਼ੋਰੀ ਨਾਲ ਸਿਰ ਦੁਖਣ ਲੱਗ ਜਾਂਦਾ, ਉਹ ਵੀ ਤੁਹਾਡਾ ਠੀਕ ਹੋ ਜਾਊਗਾ, ਇਹਦੇ ਨਾਲ ਸਿਰ ਨਹੀਂ ਦੁਖਣਾ। ਤੇ ਕਈ ਵਾਰ ਬੱਚੇ ਪੜ੍ਹਦੇ ਕਹਿ ਦਿੰਦੇ ਵੀ ਸਾਡੀਆਂ ਅੱਖਾਂ ਮੱਚਦੀਆਂ, ਸਾਡੀਆਂ ਅੱਖਾਂ 'ਚੋਂ ਪਾਣੀ ਆ ਜਾਂਦਾ, ਤੇ ਉਹ ਵੀ ਨਹੀਂ ਆਊਗਾ। ਤੇ ਬੱਚੇ ਤੇ 5-6 ਮਹੀਨੇ ਤੁਸੀਂ ਲਗਾਤਾਰ ਪਿਆਉਂਦੇ ਰਹੋਗੇ ਨਾ, ਬੱਚੇ ਤਾਂ ਐਨਕ ਬਿਲਕੁਲ ਉਤਰ ਜੂਗੀ। ਤੁਸੀਂ ਇਹ ਪਿਆਉਣ ਤੋਂ ਬਾਅਦ ਤੁਸੀਂ ਮਹੀਨੇ ਬਾਅਦ ਬੱਚੇ ਦੀ ਨਿਗਾਹ ਚੈੱਕ ਕਰਾਇਓ, ਤੁਹਾਨੂੰ ਖੁਦ ਨੂੰ ਪਤਾ ਲੱਗ ਜੂ ਵੀ ਕਿੰਨਾ ਫਰਕ ਪੈ ਗਿਆ।
ਤੇ 5-6 ਮਹੀਨੇ ਤੁਸੀਂ ਪਿਆਉਂਦੇ ਰਹੋ ਤੇ ਬੱਚੇ ਦੀ ਨਿਗਾਹ ਬਿਲਕੁਲ ਠੀਕ ਹੋਊਗੀ, ਠੀਕ ਹੋ ਜੂਗੀ ਤੇ ਐਨਕ ਉਤਰ ਜੂਗੀ। ਜਿਵੇਂ ਹੁਣ ਆਪਾਂ ਹੈਗੇ ਜੀ, ਹੁਣ ਆਪਾਂ ਜੋ ਸੋਚੀਏ ਆਪਣੀ ਐਨਕ ਨਹੀਂ ਉਤਰਦੀ, ਐਵੇਂ ਮੈਂ ਤੁਹਾਨੂੰ ਝੂਠ ਬੋਲੀ ਚੱਲਾਂ, ਕੀ ਫਾਇਦਾ ਇਹਨਾਂ ਗੱਲਾਂ ਦਾ। ਤੇ ਵੀ ਆਪਣੀ ਨਿਗਾਹ ਖੜ੍ਹ ਜੂ ਇੱਥੇ। ਅੱਗੇ ਮੈਂ ਜਦੋਂ ਚੈੱਕ ਕਰਾਉਂਦੀ, ਮੇਰੀ ਨਿਗਾਹ ਡਾਊਨ ਹੁੰਦੀ, ਮੇਰੇ ਐਨਕ ਬਦਲਣੀ ਪੈਂਦੀ ਲੈਂਜ, ਉਹਦੀ ਆਈ ਵਾਰੀ ਲੈਂਜ ਬਦਲਣੇ ਪੈਂਦੇ ਮੈਨੂੰ। ਹੁਣ ਨਹੀਂ ਹੈਗਾ ਵੀ ਹੁਣ ਮੈਨੂੰ 2 ਸਾਲ ਤੋਂ ਵੀ ਇਹੀ ਐਨਕ ਮੇਰੇ ਲੱਗੀ ਹੋਈ ਹੈ, ਵੀ ਮੈਂ ਤੁਹਾਨੂੰ ਆਖਾਂ ਨਾ ਤਾਂ ਵਧੀ ਹੈ ਤੇ ਨਾ ਘਟੀ ਹੈ, ਵੀ ਉੱਥੇ ਮੇਰੀ ਨਿਗਾਹ ਖੜ੍ਹੀ ਹੈ। ਤੇ ਇੱਕ ਜਿਵੇਂ ਹੁਣ ਆਪਾਂ ਹੈਗੇ, ਆਪਾਂ ਇੱਕ ਵਾਰ ਮਹੀਨੇ, ਹਫ਼ਤੇ ਦੇ ਵਿੱਚ ਇੱਕ ਵਾਰੀ ਆਪਾਂ ਸਾਬੂਦਾਣੇ ਦੀ ਖੀਰ ਜ਼ਰੂਰ ਬਣਾਈਏ, ਨਾਲ ਤਾਂ ਬੱਚਿਆਂ ਨੂੰ ਖਵਾਈਏ, ਬੱਚਿਆਂ ਲਈ ਬਹੁਤ ਚੰਗੀ ਹੈ, ਨਾਲੇ ਆਪਣੀ ਨਿਗਾਹ ਲਈ ਬਹੁਤ ਫਾਇਦੇਮੰਦ ਹੈ। ਇਹ ਕੰਮ ਆਪਾਂ ਜ਼ਰੂਰ ਕਰੀਏ, ਸਾਬੂਦਾਣੇ ਦੀ ਖੀਰ ਆਪਾਂ ਜ਼ਰੂਰ ਬਣਾ ਕੇ ਖਾਈਏ। ਜਿਹੜੀਆਂ ਭੈਣਾਂ ਨੂੰ ਰੇਸ਼ਾ ਰਹਿੰਦਾ, ਕਈ ਵਾਰ ਰੇਸ਼ੇ ਨਾਲ ਨਿਗਾਹ ਘਟੀ ਜਾਂਦੀ ਹੈ ਆਪਣੀ, ਵੀ ਰੇਸ਼ਾ ਰਹਿੰਦਾ ਹੈਗਾ, ਤੇ ਉਹ ਭੈਣਾਂ ਫਿਰ ਇੱਥੇ ਜੀ ਛੋਲੇ ਪਾ ਸਕਦੀਆਂ। ਇਹਦੇ ਵਿੱਚ ਤੁਸੀਂ ਛੋਲੇ ਵੀ ਪਾ ਸਕਦੇ ਹੋਗੇ। ਜਿਵੇਂ ਹੁਣ ਆਪਾਂ ਭੁੱਜੇ ਹੋਏ ਛੋਲੇ ਲਿਆ ਕੇ ਜੀ 1 ਕਿੱਲੋ, ਤੇ 1 ਕਿੱਲੋ ਭੁੱਜੇ ਛੋਲੇ ਲਿਆ ਕੇ ਉਹਨਾਂ ਨੂੰ ਪੀਸ ਕੇ ਪਾਊਡਰ ਬਣਾ ਲਈਏ ਜੀ। ਤੇ ਉਹਦੇ ਵਿੱਚ ਆਪਾਂ ਇਹ ਚੀਜ਼ਾਂ ਹੁਣ ਮੈਂ ਤੁਹਾਨੂੰ 100-100 ਗ੍ਰਾਮ ਦੱਸੀਆਂ, ਫਿਰ ਤੁਸੀਂ ਇਹ ਚੀਜ਼ਾਂ 200-200 ਗ੍ਰਾਮ ਲੈ ਕੇ ਤੇ ਉਹ ਛੋਲਿਆਂ ਦੇ ਵਿੱਚ ਪਾ ਕੇ ਤੇ ਸ਼ਾਮ ਨੂੰ ਜਦੋਂ ਦੁੱਧ ਪੀਣਾ ਉਹਦੇ ਨਾਲ 2 ਚਮਚੇ ਖਾ ਕੇ ਤੁਸੀਂ ਤੇ ਉਤਰੀ ਦੁੱਧ ਪੀ ਲਿਆ ਕਰੋ। ਉਦੋਂ ਤੁਸੀਂ ਇਹਦੇ ਦੁੱਧ ਦੇ ਵਿੱਚ ਨਹੀਂ ਪਾਉਣੀਆਂ, ਉਦੋਂ ਤੁਸੀਂ ਊਂ ਖਾਣੀਆਂ ਤੇ ਫਿਰ ਤੁਸੀਂ ਉਤਰੀ ਤੁਸੀਂ ਦੁੱਧ ਪੀ ਲੈਣਾ ਗਾ। ਤੇ ਜਿਵੇਂ ਹੁਣ ਛੋਟੇ ਬੱਚਿਆਂ ਦੇ ਜੇ ਕਈ ਵਾਰ ਆਪਣੀਆਂ ਅੱਖਾਂ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ, ਅੱਖਾਂ 'ਚ ਲਾਲੀ ਪਾਣਾ ਆ ਜਾਂਦੀ, ਥੱਕੀਆਂ ਥੱਕੀਆਂ ਅੱਖਾਂ ਲੱਗਦੀਆਂ, ਕਈ ਵਾਰ ਆਪਾਂ ਨਹੀਂ ਕਹਿੰਦੇ ਵੀ ਆਪਣੀਆਂ ਟੋਪੀਆਂ ਦੁਖੀ ਜਾਂਦੀਆਂ, ਵੀ ਅੱਖਾਂ ਥੱਕ ਜਾਂਦੀਆਂ। ਇਹ ਕਿਸੇ ਤਾਂ ਕਦੇ ਕਦੇ ਹੁੰਦਾ, ਕਿਸੇ ਬੱਚੇ ਦੇ ਹਰ ਰੋਜ਼ ਹੀ ਇਹ ਰਹਿੰਦੀ ਹੈ। ਉਦੋਂ ਤੁਸੀਂ ਜੀ ਇਹ ਇੱਕ ਤਾਂ ਤੁਸੀਂ ਬਦਾਮ ਦੀ ਗਿਰੀ ਲੈ ਲੈਣੀ ਹੈ, ਇੱਕ ਤੁਸੀਂ ਕਾਲੀ ਮਿਰਚ ਲੈ ਲੈਣੀ ਹੈ। ਇਹ ਤੁਸੀਂ 15-20 ਦਿਨ ਲਗਾਤਾਰ ਖਾਣੀ ਹੈ ਜੀ, ਖਾਲੀ ਪੇਟ ਖਾਣੀ ਹੈ। ਇੱਕ ਕਾਲੀ ਮਿਰਚ ਤੇ ਇੱਕ ਬਦਾਮ ਦੀ ਗਿਰੀ, ਇਹ ਸ਼ਾਮ ਨੂੰ ਤੁਸੀਂ ਭਿਉਂ ਦਿਓ ਪਾਣੀ 'ਚ ਤੇ ਸੁਬਾਹ ਖਾਲੀ ਪੇਟ ਤੁਸੀਂ ਦੋਨੇ ਚੀਜ਼ਾਂ ਨੂੰ ਆਪਸ 'ਚ ਰਗੜ ਕੇ ਬਰੀਕ ਕਰਕੇ ਤੇ ਜੇ ਉਵੇਂ ਖਾ ਲਓ ਬੱਚਾ ਤਾਂ ਬਾਹਲੀ ਵਧੀਆ ਗੱਲ ਹੈ, ਨਹੀਂ ਖਾਂਦਾ ਤਾਂ ਦੋਨੇ ਚੀਜ਼ਾਂ ਨੂੰ ਆਪਸ 'ਚ ਕੁੱਟ ਕੇ ਤੇ ਚਮਚੇ ਨਾਲ ਬੱਚੇ ਨੂੰ ਦੇ ਦਿਓ ਜੀ। ਇਹ 15-20 ਦਿਨ ਤੁਸੀਂ ਦਿਓ, ਤੁਹਾਡੀ ਅੱਖਾਂ 'ਚ ਟੋਪੀਆਂ ਦੁਖਦੀਆਂ, ਅੱਖਾਂ 'ਚ ਥਕਾਵਟ ਹੈ, ਲਾਲੀ ਹੈ, ਜਲਨ ਹੁੰਦੀ ਹੈ, ਤੇ 15 ਦਿਨਾਂ ਦੇ ਵਿੱਚ ਤੁਸੀਂ ਬਿਲਕੁਲ ਠੀਕ ਹੋ ਜਾਓਗੇ ਜੀ। ਤੁਸੀਂ ਵੱਡੇ ਵੀ ਖਾ ਸਕਦੇ ਆ ਤੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੇ ਸਕਦੇ। ਵੱਡੇ ਥੋੜ੍ਹੀ ਜਿਹੀ ਇਹਦੇ ਵਧਾ ਸਕਦੇ, ਜਿਵੇਂ ਹੁਣ ਇੱਕ ਦੀ ਥਾਂ 2 ਗਿਰੀਆਂ ਕਰ ਲਿਓ, 2 ਤੁਸੀਂ ਕਾਲੀਆਂ ਮਿਰਚਾਂ ਕਰ ਲਿਓ ਤੇ ਇਸ ਤਰ੍ਹਾਂ ਖਾਲੀ ਪੇਟ ਖਾਣੀਆਂ ਜੀ ਇਹ। ਤੇ ਇਸ ਤਰ੍ਹਾਂ ਕਰ ਸਕਦੇ ਹੋ। ਜੇ ਛੋਟੇ ਜਿਵੇਂ ਬੱਚਿਆਂ ਨੂੰ ਦੇਣੇ ਆ, ਬੱਚਿਆਂ ਨੂੰ ਇੱਕ ਗਿਰੀ ਤੇ ਇੱਕ ਕਾਲੀ ਮਿਰਚ। ਤੇ ਇਹ ਤੁਹਾਡੀਆਂ ਅੱਖਾਂ ਦੀ ਲਾਲੀ ਕਿੰਨੀ ਵੀ ਹੈ, ਕਿੰਨਾ ਵੀ ਅੱਖਾਂ ਦੇ ਵਿੱਚ ਜਲਨ ਹੁੰਦੀ ਹੈ, ਥਕਾਵਟ ਹੈ, ਟੋਪੀਆਂ ਦੁਖਦੀਆਂ ਤੁਹਾਡੀਆਂ ਅੱਖਾਂ ਦੀਆਂ, ਤੇ ਇਹ ਬਿਲਕੁਲ ਠੀਕ ਹੋ ਜੂ ਇਸ ਤਰ੍ਹਾਂ।
ਤੇ ਜਿਵੇਂ ਹੁਣ ਮੈਂ ਸਾਬੂਦਾਣੇ ਦੀ ਖੀਰ ਤੁਸੀਂ ਸਾਰੇ ਜ਼ਰੂਰ ਖਾਇਆ ਕਰੋ ਜੀ, ਹਫ਼ਤੇ 'ਚ ਇੱਕ ਵਾਰੀ ਤਾਂ ਕੋਸ਼ਿਸ਼ ਕਰਿਆ ਕਰੋ, ਬਣਾਇਆ ਕਰੋ, ਤੇ ਨਾ ਤਾਂ ਫਿਰ ਮਹੀਨੇ ਦੇ ਵਿੱਚ ਦੋ ਵਾਰੀ ਤਾਂ ਤੁਸੀਂ ਬਣਾ ਹੀ ਲਿਆ ਕਰੋ ਜੀ। ਬਹੁਤ ਚੰਗੀ ਹੈ ਅੱਖਾਂ ਲਈ, ਬਹੁਤ ਵਧੀਆ ਜੀ। ਤੇ ਹੁਣ ਆਪਾਂ ਕੁਝ ਭੈਣਾਂ ਦੇ ਕਮੈਂਟ ਆਏ ਆ ਜੀ, ਸੋਹਣੇ ਸੋਹਣੇ ਕਮੈਂਟ, ਸੋਹਣੀਆਂ ਸੋਹਣੀਆਂ ਭੈਣਾਂ ਦੇ ਤੇ ਕੁਝ ਵੀਰਾਂ ਦੇ, ਆਪਾਂ ਉਹਨਾਂ ਕਮੈਂਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਪੜ੍ਹਦੇ ਹਾਂ। ਦਵਿੰਦਰ ਕੌਰ ਬਰਾੜ ਹੈ ਜੀ 9602 ਤੋਂ, ਕਰਨਜੀਤ ਕੌਰ ਹੈ ਜੀ 3999 ਤੋਂ, 3999 ਤੋਂ, ਕਰਨ ਭੰਗੂ ਹੈ ਜੀ 2479 ਤੋਂ, ਹੈਪੀ ਬਰਾੜ 3898 ਤੋਂ, ਅਵਨੀਤ ਕੌਰ ਹੈ GIC ਜੀ G1C, Manjinder Kaur ਹੈ ਜੀ NDIPN ਜੀ, ਰਵਿੰਦਰ ਕੌਰ ਹੈ ਜੀ VQ6WD ਜੀ, ਮਨਰਾਜ ਵੀਰ ਹੈ ਜੀ 3685 ਤੋਂ, ਨਿੱਕੀ ਕੌਰ ਹੈ T91, Davinder Dhillon NZG ਜੀ, ਗੁਰਪਾਲ ਸਿੰਘ ਜੀਰਾ ਤੋਂ 260। ਇਹ ਆਈਡੀਆਂ ਹੈ ਜੀ ਜਿਹੜੀਆਂ ਮੈਂ ਪਿੱਛੇ ਬੋਲੀਆਂ, ਇਹਨਾਂ ਇਹਨਾਂ ਆਈਡੀਆਂ ਦੇ ਉੱਤੋਂ ਇਹਨਾਂ ਵੀਰਾਂ ਨੇ, ਇਹਨਾਂ ਭੈਣਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਹੈਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੱਥੇ ਵੀ ਤੁਸੀਂ ਹੋ ਚੜ੍ਹਦੀ ਕਲਾ ਚ ਰੱਖੋ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਲੰਬੀ ਉਮਰਾਂ ਬਖਸ਼ੇ, ਹਮੇਸ਼ਾ ਹੱਸਦੇ ਖੇਡਦੇ ਰਹੋ, ਸੁਖੀ ਵਸੋ ਜੀ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਕਰੋ, ਹਰ ਖੁਸ਼ੀ ਤੁਹਾਡੇ ਕਦਮ ਚੁੰਮੇ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਤੁਹਾਡੇ ਹੱਸਦੇ ਹੋਏ ਚਿਹਰਿਆਂ ਦੇ, ਖੂਬਸੂਰਤ ਚਿਹਰਿਆਂ ਦੇ ਖੁਸ਼ੀਆਂ ਭਰੇ ਕਮੈਂਟ ਜ਼ਰੂਰ ਆਉਣ ਜੀ। ਤੇ ਹੈਪੀ ਬਰਾੜ 3898 ਤੋਂ ਭੈਣ ਬੇਟੀ ਦਾ ਜਿਹੜਾ ਕਮੈਂਟ ਆਇਆ, ਮੈਨੂੰ ਤੁਹਾਡਾ ਬਹੁਤ ਪਿਆਰ ਆਉਂਦਾ, ਪਿੰਡ ਹਰੀਕੇ ਕਲਾਂ ਮੁਕਤਸਰ ਜੀ। ਤੇ ਬੱਚੇ, ਪਿਆਰ ਹਰ ਇੱਕ ਮਨੁੱਖ ਨੂੰ ਆਪਾਂ ਨੂੰ ਕਰਨਾ ਚਾਹੀਦਾ। ਤੇ ਕਈ ਵਾਰ ਕੋਈ ਵਿਛੜਿਆ ਹੋਇਆ ਜੀ ਹੁੰਦਾ ਜਿਹਦਾ ਆਪਾਂ ਨੂੰ ਪਿਆਰ ਆਉਂਦਾ, ਹੋ ਸਕਦਾ ਆਪਾਂ ਪਿਛਲੇ ਜਨਮ ਦੇ ਕੋਈ ਵਿਛੜੇ ਹੋਏ ਹੋਗੇ, ਜਿਹੜਾ ਤੁਹਾਨੂੰ ਮੇਰਾ ਮੋਹ ਆਉਂਦਾ, ਤੇ ਜਾਂ ਜੇ ਸੋਨੂੰ ਆਉਂਦਾ ਤਾਂ ਸਾਡੇ ਅੰਦਰ ਵੀ ਇਹ ਮੋਹ ਦੀਆਂ ਤੰਦਾਂ ਚੱਲਦੀਆਂ ਜੀ। ਸਾਨੂੰ ਵੀ ਐਂ ਹੁੰਦਾ ਵੀ ਅਸੀਂ ਜਿੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਅਸੀਂ ਸਾਰਿਆਂ ਨਾਲ ਮਿਲ ਕੇ ਇਹਨਾਂ ਦੇ ਖੂਬਸੂਰਤ ਕਮੈਂਟਾਂ ਦੇ ਨਾਲ ਨਾਲ ਖੂਬਸੂਰਤ ਚਿਹਰੇ ਵੀ ਦੇਖੀਏ, ਇਹ ਕਿਸ ਤਰ੍ਹਾਂ ਦੇ ਲੋਕ ਆ, ਸਾਡਾ ਵੀ ਮਨ ਕਰਦਾ ਤੁਹਾਨੂੰ ਮਿਲਣ ਨੂੰ। ਪਰਮਾਤਮਾ ਨੇ ਇੱਛਾ ਚਾਹੀ ਤੇ ਕਦੇ ਜ਼ਰੂਰ ਮਿਲਾਂਗੇ ਜੀ। ਤੇ ਅਵਨੀਤ ਕੌਰ ਭੈਣ ਬੇਟੀ ਹੈ ਜੀ, ਉਹਦਾ ਕਮੈਂਟ ਆਇਆ, ਦੁੱਖ ਜੇ ਦੇਣ ਵਾਲਾ ਕਮੈਂਟ ਹੈ, ਕਾਫੀ ਦੁਖੀ ਹੈ ਬੇਟੀ। ਪਰਮਾਤਮਾ ਤੈਨੂੰ ਬੇਟਾ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਕਰੇ ਰੱਖੇ। ਜਿੱਥੇ ਆਪਾਂ ਸੇਫ ਨਹੀਂ ਬੇਟਾ, ਉੱਥੇ ਰਹਿਣਾ ਠੀਕ ਨਹੀਂ। ਸਭ ਤੋਂ ਵੱਡੀ, ਸਭ ਤੋਂ ਜਿਹੜੀ ਕੀਮਤੀ ਚੀਜ਼ ਹੈ ਉਹ ਆਪਾਂ ਨੂੰ ਆਪਣੀ ਸਰੀਰ, ਆਪਣੀ ਆਤਮਾ, ਆਪਾਂ ਆਪਣੇ ਆਪ ਹੀ ਆ ਸਭ ਤੋਂ ਵੱਡੇ, ਸਭ ਤੋਂ ਖੂਬਸੂਰਤ, ਸਭ ਤੋਂ ਕੀਮਤੀ। ਜੇ ਆਪਾਂ ਹੀ ਸੇਫ ਨਹੀਂ ਕਿਸੇ ਜਗ੍ਹਾ 'ਚ, ਫਿਰ ਉੱਥੇ ਰਹਿਣ ਦਾ ਕੀ ਫਾਇਦਾ ਪੁੱਤਰ, ਕੋਈ ਫਾਇਦਾ ਨਹੀਂ।
ਉਹ ਕੋਈ ਜ਼ਰੂਰੀ ਨਹੀਂ ਹੁੰਦਾ ਜੇ ਮੈਂ ਅੱਜ ਦੁਖੀ ਹਾਂ ਤੇ ਮੇਰਾ ਕੱਲ੍ਹ ਵੀ ਦੁਖੀ ਹੋਊਗਾ। ਨਹੀਂ, ਸਮਾਂ ਬਦਲਦਿਆਂ ਦੇਰ ਨਹੀਂ ਲੱਗਦੀ ਪੁੱਤ। ਜੇ ਅੱਜ ਤੂੰ ਦੁਖੀ ਹੈ ਤੇ ਕੱਲ੍ਹ ਤੇਰੇ ਵਰਗਾ ਸੁਖੀ ਕੋਈ ਨਹੀਂ ਹੋਣਾ। ਇਹ ਸਮੇਂ ਦਾ ਹੈ ਗੇੜ ਹੈ ਪੁੱਤਰ। ਜਿੰਨਾ ਚਿਰ ਆਪਾਂ ਪਾਪ ਆਪਣੇ ਜਿਹੜੇ ਪੁੰਨ ਆ ਨਾ ਉਹ ਰਹਿੰਦੇ ਆ ਤੇ ਓਨਾ ਚਿਰ ਆਪਾਂ ਸੁਖੀ ਰਹਿੰਦੇ ਹਾਂ। ਜਦੋਂ ਕਈ ਵਾਰ ਕੋਈ ਕਰਿਆ ਹੋਇਆ ਪਾਪ ਆਪਣਾ ਸ਼ੁਰੂ ਹੋ ਜਾਂਦਾ ਤੇ ਉਦੋਂ ਫਿਰ ਆਪਾਂ ਦੁਖੀ ਹੋ ਜਾਂਦੇ ਹਾਂ। ਕੋਈ ਨਹੀਂ ਪੁੱਤ, ਤੂੰ ਹੌਸਲਾ ਨਾ ਹਾਰ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਨਾਲ ਜੁੜ, ਗੁਰਬਾਣੀ ਨਾਲ ਜੁੜ ਪੁੱਤਰ, ਤੇਰੇ ਦਿਨ ਜ਼ਰੂਰ ਬਦਲਣਗੇ। ਤੇ ਮੈਂ ਤੈਨੂੰ ਦੱਸ ਤਾਂ ਨਹੀਂ ਸਕਦੀ ਵੀ ਤੂੰ ਕੀ ਕਮੈਂਟ ਕੀਤਾ, ਕਈ ਵਾਰ ਪਰਸਨਲ ਚੀਜ਼ਾਂ ਹਰੇਕ ਨਾਲ ਸ਼ੇਅਰ ਨਹੀਂ ਕੀਤੀਆਂ ਜਾਂਦੀਆਂ। ਚਲ ਕੋਈ ਨਹੀਂ ਪੁੱਤਰ, ਪਰ ਪਰਮਾਤਮਾ ਤੈਨੂੰ ਮੱਤ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਆਉਣ ਵਾਲੀ ਤੇਰੀ ਜ਼ਿੰਦਗੀ ਖੂਬਸੂਰਤ ਹੋਵੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਕਰੂੰਗੀ ਤੇ ਕਰਦੀ ਰਹੂੰਗੀ। ਪਰਮਾਤਮਾ ਮੇਰੀਆਂ ਬੱਚੀਆਂ ਨੂੰ ਤੰਦਰੁਸਤ ਬਖਸ਼ੇ, ਆਪਦੇ ਘਰਾਂ ਦੇ ਵਿੱਚ ਹੱਸਦੇ ਖੇਡਦੇ ਸੋਹਣੇ ਪਰਿਵਾਰਾਂ 'ਚ ਸੁਖੀ ਜੀਵਨ ਬਤੀਤ ਕਰਨ। ਮਹਾਰਾਜ ਇਹਨਾਂ ਤੋਂ ਹੋਈਆਂ ਗਲਤੀਆਂ ਭੁੱਲਾਂ ਪਾਪਾਂ ਦਾ ਨਾਸ਼ ਕਰਿਓ ਮਹਾਰਾਜ। ਤੇ ਬੱਚਿਓ, ਤੁਸੀਂ ਗੁਰਬਾਣੀ ਨਾਲ ਜ਼ਰੂਰ ਜੁੜੋ। ਜਪੁਜੀ ਸਾਹਿਬ ਜੀ ਦਾ ਪਾਠ, ਸੁਖਮਨੀ ਸਾਹਿਬ ਦੇ, ਇਹਨਾਂ ਦੋਨਾਂ ਦੇ ਵਿੱਚ ਤੁਸੀਂ ਕੋਈ ਵੀ ਪਾਠ ਕਰੋ ਪੁੱਤਰ, ਤੁਸੀਂ ਤੰਦਰੁਸਤੀਆਂ ਸੋਹਣਾ ਜੀਵਨ ਜਿਉਂਗੇ। ਤੇ ਪਾਪਾਂ ਤੋਂ ਬਚੋ ਪੁੱਤ, ਚੰਗੇ ਨੇਕੀ ਦੇ ਕੰਮ ਕਰੋ ਤੇ ਸਭ ਨੂੰ ਖੁਸ਼ ਰੱਖੋ ਤੇ ਆਪ ਵੀ ਖੁਸ਼ ਰਹੋ ਪੁੱਤਰ। ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਜੀ। ਮੇਰੇ ਚੈਨਲ ਤੇ ਆਉਣ ਕੀਮਤੀ ਸਮਾਂ ਕੱਢ ਕੇ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਵੀਡੀਓ ਵੇਖਣ ਲਈ ਮੈਨੂੰ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।